ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ ਵੀਰੇ? ਤੇ ਆਜੋ ਤੁਹਾਨੂੰ ਦਿਖਾਉਂਦੇ ਆਂਗੇ ਖਨੌਰੀ ਦਾ ਸਿਸਟਮ, ਜਿੱਥੇ ਕਿ ਅ, ਲਾਸ਼ਾਂ ਨਿਕਲਦੀਆਂ ਨੇਗੇ। ਇੱਥੋਂ ਦੋ ਤਿੰਨ ਨਹਿਰਾਂ ਹੋਰ ਵੀ ਪਾਟਦੀਆਂ ਨੇ, ਤੁਹਾਨੂੰ ਉਹ ਵੀ ਦਿਖਾਉਂਦੇ ਆਂਗੇ। ਤੇ ਗੋਤਾਖੋਰ ਵੀ ਇੱਥੇ ਹੈਗੇ ਨੇ, ਜੇ ਕਿਸੇ ਨੇ, ਰੱਬ ਨਾ ਕਰੇ ਕਿਸੇ ਦਾ ਕੋਈ ਗੱਲਬਾਤ ਹੁੰਦੀ ਆ ਤਾਂ। ਖਨੌਰੀ ਵੀਰੇ ਤੁਹਾਨੂੰ ਦਿਖਾਉਂਦੇ ਆ ਵੀ ਕਿਹੜੇ ਤਰੀਕੇ ਨਾਲ ਕਿੱਥੋਂ ਨਿਕਲਦੀਆਂ, ਕਿਵੇਂ ਵਿੱਚ ਬੰਦੇ ਛਾਲਾਂ ਮਾਰਦੇ ਨੇਗੇ। ਜਿਹੜੇ ਕੱਢ ਕੇ ਲਿਆਉਂਦੇ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਵਿੱਚ ਵਿਚਾਰੇ ਉਹ ਕਰਦੇ ਨੇਗੇ। ਤੇ ਬਣੇ ਰਹੋ ਵੀਡੀਓ ਦੇ ਨਾਲ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿਹੜੇ ਹੋਰ ਵੀ ਅੱਗੇ ਵਾਸਤੇ ਆਪਣੇ ਸਬਸਕ੍ਰਾਈਬਰ ਨੇ, ਆਪਣੇ ਵੀਰ ਨੇ, ਉਹ ਵੀ ਦੇਖ ਲੈਣ ਵੀਡੀਓ ਵੀ ਕਿੱਦਾਂ ਕਿ ਕੋਈ ਕਈਆਂ ਨੂੰ ਨਹੀਂ ਪਤਾ ਵੀ ਖਨੌਰੀ ਕਿਵੇਂ ਸਿਸਟਮ ਆ, ਕਿਵੇਂ ਕੀ ਕਰਦੇ ਨੇ, ਹਨਾ, ਕਈਆਂ ਨੂੰ ਨਹੀਂ ਪਤਾ। ਤੇ ਵੀਰੇ ਤੁਹਾਨੂੰ ਦਿਖਾਉਂਦੇ ਆ ਵੀ ਉੱਥੇ ਕਿੰਨਾ ਖਤਰਾ ਹੈਗਾ, ਕਿਉਂਕਿ ਉੱਥੋਂ ਦੂਰ ਰਿਹਾ ਕਰੋ, ਕਿਉਂਕਿ ਬਹੁਤ ਜ਼ਿਆਦਾ ਸਪੀਡ ਦੇ ਨਾਲ ਪਾਣੀ ਉੱਥੇ ਡਿੱਗਦਾ ਗਾ। ਤੇ ਮੈਨੂੰ ਤਾਂ ਆਪ ਡਰ ਜਿਹਾ ਲੱਗਦਾ ਸੀਗਾ। ਤੇ ਆਜੋ, ਬਣੇ ਰਹੋ ਵੀਡੀਓ ਦੇ ਨਾਲ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਦਿਖਾ ਦਿੰਦੇ ਆ ਵੀ ਖਨੌਰੀ ਦਾ ਕੀ ਸਿਸਟਮ ਆ, ਕਿੱਥੋਂ ਨਿਕਲਦਾ, ਕਿੱਦਾਂ ਕੁ ਪਾਣੀ ਹੈਗਾ, ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ। ਚਲੋ ਫਿਰ ਕਰਦੇ ਆ ਵੀਡੀਓ ਸ਼ੁਰੂ, ਚਲੋ ਚੱਲੀਏ। ਆ ਸਾਹਮਣੇ ਤੁਸੀਂ ਦੇਖ ਰਹੇ ਹੋ ਖਨੌਰੀ ਵਾਲਾ ਸਿਸਟਮ ਹੈਗਾ ਇਹ ਭਾਖੜਾ ਦੇ ਉੱਪਰ, ਜਿੱਥੋਂ ਕਿ ਅ, ਲਾਸ਼ਾਂ ਨਿਕਲਦੀਆਂ ਨੇਗੀਆਂ। ਬਹੁਤ ਜ਼ਿਆਦਾ ਇੱਥੇ ਸਿਸਟਮ ਉਹ ਹੈਗਾ ਪਾਣੀ ਦਾ। ਇਹ ਅੱਗੇ ਲੰਘ ਜਾਂਦੇ ਆ ਤੇ ਮੇਨ ਜਿਹੜਾ ਗੇਟ ਹੈਗਾ, ਇਹ ਗੇਟ ਹੈਗਾ ਮੇਨ ਜਿੱਥੋਂ ਅ, ਲਾਸ਼ਾਂ ਨਿਕਲਦੀਆਂ ਨੇ, ਤੁਸੀਂ ਦੇਖ ਸਕਦੇ ਹੋਗੇ। ਤੇ ਕਾਫੀ ਜ਼ਿਆਦਾ ਪਾਣੀ ਹੈਗਾ। ਤੇ ਆਜੋ, ਪਰਮਾਤਮਾ ਕਰੇ ਨਾ ਕਰੇ ਕਿਸੇ ਦਾ ਕੋਈ ਇਹੋ ਜਿਹਾ ਕੁਛ ਹੋਵੇ, ਤਾਂ ਇਸ ਜਗ੍ਹਾ ਦੇ ਉੱਤੋਂ ਬਹੁਤ ਜ਼ਿਆਦਾ ਉਹ ਹੈਗਾ ਸਿਸਟਮ ਜਿਹਾ, ਮਨ ਜਿਹਾ ਹੋਰ ਤਰ੍ਹਾਂ ਦੇ ਲੱਗਦਾ ਗਾ ਇੱਥੇ ਆ ਕੇ, ਕਿਉਂਕਿ ਆਹ ਦੇਖ ਲਓ ਇੱਥੇ ਬਹੁਤ ਜ਼ਿਆਦਾ ਜਿਹੜਾ ਸਿਸਟਮ ਹੈਗਾ। ਆਹ ਚੀਜ਼ ਦੇਖੋ, ਬਹੁਤ ਜ਼ਿਆਦਾ ਪਾਣੀ ਦੀਆਂ ਛੱਲਾਂ, ਬਹੁਤ ਤਗੜੇ ਤਗੜੇ ਛੱਲਾਂ ਨੇ ਜਿਹੜੀਆਂ ਪਾਣੀ ਦੀਆਂ, ਤੇ ਆਹ ਜਗ੍ਹਾ ਦੇ ਉੱਤੇ ਨਿਕਲਦੇ ਨੇਗੇ ਬੰਦੇ ਭਾਈ। ਇੱਥੇ ਇੰਨਾ ਖੜਕਾ ਹੋ ਰਿਹਾ ਹੈਗਾ, ਮੋਬਾਈਲ ਵੀ ਬਹੁਤ ਦੇਖ ਕੇ ਹਿਸਾਬ ਨਾਲ ਚਲਾਉਣਾ ਪੈਂਦਾ, ਐ ਹੁੰਦਾ ਵੀ ਕਿਤੇ ਹੱਥ ਚੋਂ ਨਾ ਛੁੱਟ ਜੇ। ਤੇ ਆਹ ਗੇਟ ਨੇਗੇ ਇਹਨਾਂ ਦੇ ਉੱਪਰ, ਤੇ ਇੱਥੋਂ ਇਹ ਨਹਿਰਾਂ ਨਿਕਲਦੀਆਂ ਨੇ ਦੋ, ਇੱਕ ਆ ਇੱਧਰ ਜਾ ਰਹੀ ਹੈਗੀ, ਇਹ ਹਰਿਆਣੇ 'ਚ ਜਾਂਦੀ ਹੈਗੀ, ਇਹ ਸਿੱਧੀ ਰਾਜਸਥਾਨ ਨੂੰ ਲੰਘ ਜਾਂਦੀ ਹੈਗੀ ਉਧਰਲੇ ਪਾਸੋਂ ਦੀ ਹੋ ਕੇ। ਤੇ ਆਹ ਦੇਖੋ, ਇੱਥੋਂ ਤੁਹਾਨੂੰ ਲੱਗਦਾ ਨਾ ਵੀ ਕੁਛ ਨਹੀਂ ਹੈਗਾ, ਤਾਂ ਦੇਖ ਲਓ, ਤਾਂ ਇਧਰਲੇ ਪਾਸੇ ਜੇ ਆਪਾਂ ਦੇਖੀਏ ਨਾ ਤਾਂ ਕੁਛ ਨਹੀਂ ਸੁਣਦਾ। ਇੱਥੇ ਆ ਕੇ ਸਾਰੇ ਬੰਦੇ ਜਿੰਨੇ ਵੀ ਕੋਈ ਮਰਦਾ ਗਾ, ਇੱਥੇ ਆ ਕੇ ਨਿਕਲਦੇ ਨੇਗੇ, ਆਹ ਗੇਟ ਖੋਲ੍ਹਦੇ ਨੇਗੇ। ਜਦੋਂ ਉਰਾਂ ਪਰਾਂ ਕਰਨਾ ਹੁੰਦਾ ਗਾ, ਪਾਣੀ ਵਧਾਉਣਾ ਘਟਾਉਣਾ ਹੋਵੇ ਤਾਂ ਗੇਟ ਖੁੱਲ੍ਹ ਜਾਂਦੇ ਨੇ। ਤੇ ਆਹ ਬੈਕ ਸਾਈਡ ਦੇ ਉੱਪਰ ਹੈਗਾ। ਤੇ ਆਜੋ ਹੁਣ ਆਪਾਂ ਚੱਲਦੇ ਆਂਗੇ, ਦੇਖਦੇ ਆਂਗੇ, ਕਰਦੇ ਆਂਗੇ ਕੰਮ ਕਾਰ ਜਿਹੜੇ ਇੱਕ ਦੋ ਹੈਗੇ ਨੇਗੇ। ਚਲੋ ਫਿਰ ਚੱਲੀਏ ਹੁਣ ਆਪਾਂ ਉਹ ਮੁੰਡੇ ਨੂੰ ਮਿਲਦੇ ਆਂਗੇ, ਬਾਈ ਨੂੰ ਆਪਣਾ, ਅ, ਗੋਤਾਖੋਰ ਆ ਗਿਆ ਇੱਕ। ਤੇ ਉਹਨੂੰ ਦੇਖਦੇ ਆਂਗੇ। ਤੇ ਉਧਰ ਉਹ ਮੁੰਡੇ ਲੱਗ ਰਹੇ ਨੇਗੇ, ਦੇਖੋ ਉਹਨਾਂ ਦਾ ਵੀ ਕੋਈ ਸਿਸਟਮ ਹੋ ਗਿਆ ਹੋਊਗਾ ਤੇ ਉਹ ਕੱਢ ਰਹੇ ਨੇਗੇ ਮੁੰਡੇ ਵਿੱਚੋਂ, ਸ਼ਾਇਦ ਜਾ ਰਹੇ ਨੇਗੇ, ਕੋਈ ਡਿੱਗ ਡੁੱਗ ਪਿਆ ਹੋਣਾ। ਉਹ ਦੂਜੀ ਨਹਿਰ ਹੈਗੀ ਇਹ ਹਰਿਆਣੇ ਵਾਲੀ, ਉਹਦੇ ਚੋਂ ਕੱਢ ਰਹੇ ਨੇ ਸ਼ਾਇਦ। ਤੇ ਬਾਕੀ ਚਲੋ ਹੁਣ ਆਪਾਂ ਚੱਲਦੇ ਆਂਗੇ ਘਰ ਨੂੰ, ਨਿਬੇੜਦੇ ਆਂਗੇ ਕੰਮਕਾਰ ਜਿਹੜੇ ਹੋਰ ਵੀ ਨੇ, ਕਿਉਂਕਿ ਇੱਕ ਦੋ ਕੰਮ ਸਮਾਣੇ ਵੀ ਨੇਗੇ। ਤੇ ਇਹ ਬਾਈਆਂ ਦਾ ਆਪਣਾ ਦਫ਼ਤਰ ਬਣਿਆ ਹੋਇਆ, ਤੁਹਾਨੂੰ ਨੰਬਰ ਵੀ ਦੇਵਾਂਗੇ ਜੇ ਕਈ ਵਾਰ ਕਿਸੇ ਨੇ ਆਉਣਾਗਾ ਤੇ ਜੇ ਮਿਲਣਾ ਹੋਵੇ ਇਹਨਾਂ ਨੂੰ ਆ ਕੇ ਤੁਸੀਂ ਮਿਲ ਸਕਦੇ ਹੋਗੇ। ਤੇ ਚਲੋ ਫਿਰ ਚੱਲਦੇ ਆਂਗੇ ਹੁਣ ਆਪਾਂ।